ਲੈ ਕੇ ਵੀ ਸੋਨਾਲੀਕਾ 60। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2013। ਟਰੈਕਟਰ ਕੰਡੀਸ਼ਨ ਪੱਖੋਂ ਸਾਫ਼ ਆ। ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਮੂਹਰਲੇ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਟਾਇਰ ਹੈਗੇ 70 ਤੋਂ 80 ਪੈਸੇ। ਬਾਕੀ ਟਰੈਕਟਰ ਕੰਡੀਸ਼ਨ ਦਾ ਬਿਲਕੁਲ ਸਾਫ਼ ਆ, ਸਾਰਾ ਟਰੈਕਟਰ ਓਰੀਜਨਲ ਆ। ਡਿਮਾਂਡ ਦੀ ਗੱਲ ਕਰੀਏ, 4,30,000 ਰੁਪਏ ਬਈ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਅੱਗੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ ਤੇ ਆਪਣੇ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਇਸ ਤੋਂ ਬਾਅਦ ਲੈ ਕੇ ਆਏ ਮਹਿੰਦਰਾ 575, 1996 ਮਾਡਲ, ਸਿੰਗਲ ਕਲੱਚ ਟਰੈਕਟਰ ਆ ਜੀ। ਟਰੈਕਟਰ ਸਾਰਾ ਓਰੀਜਨਲ ਆ, ਸਾਫ਼ ਕੰਡੀਸ਼ਨ ਦਾ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ 70 ਤੋਂ 80 ਪੈਸੇ ਤੇ ਮੂਹਰਲੇ ਟਾਇਰ ਹੈਗੇ 40 ਤੋਂ 50 ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼, ਪੂਰਾ ਚੰਗਾ, ਸਾਰਾ ਟਰੈਕਟਰ ਓਰੀਜਨਲ ਆ। ਡਿਮਾਂਡ ਦੀ ਗੱਲ ਕਰੀਏ ਜੀ, 1,85,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਖਰੀਦਣ ਲਈ ਆਪਣੇ ਨਾਲ ਕਰ ਲਿਓ ਸੰਪਰਕ। ਇਸ ਤੋਂ ਬਾਅਦ ਆ ਗਈ ਸੋਨਾਲੀਕਾ 750, 2012 ਮਾਡਲ। ਟਰੈਕਟਰ ਕੰਡੀਸ਼ਨ ਦਾ ਚੰਗਾ ਗਾ, ਸਾਫ ਸੁਥਰਾ, ਸਾਰਾ ਟਰੈਕਟਰ ਓਰੀਜਨਲ ਆ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 50 ਤੋਂ 60 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਕੰਡੀਸ਼ਨ ਦਾ ਸਾਫ ਆ, ਓਰੀਜਨਲ ਟਰੈਕਟਰ ਆ। 2012 ਮਾਡਲ ਆ, 4,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਬਈ ਮਾਣ ਤਾਣ ਹੋ ਜੂਗਾ। ਟਰੈਕਟਰ ਖਰੀਦਣ ਲਈ ਆਪਣੇ ਨਾਲ ਕਰ ਲਿਓ ਸੰਪਰਕ। ਇਸ ਤੋਂ ਬਾਅਦ ਫੇਰ ਆ ਗਿਆ ਜੀ ਮਹਿੰਦਰਾ 575, 1997 ਮਾਡਲ, ਸਿੰਗਲ ਕਲੱਚ, 1,75,000 ਰੁਪਏ ਬਈ ਟਰੈਕਟਰ ਦੀ ਡਿਮਾਂਡ ਆ। ਮੂਹਰਲੇ ਟਾਇਰ ਬਿਲਕੁਲ ਨਵੇਂ ਹੈਗੇ ਤੇ ਮਗਰਲੇ ਟਾਇਰ ਹੈਗੇ 35 ਤੋਂ 40 ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼, ਓਰੀਜਨਲ ਟਰੈਕਟਰ ਆ। ਖਰੀਦਣ ਲਈ ਆਪਣੇ ਨਾਲ ਕਰ ਲਿਓ ਸੰਪਰਕ। ਇਸ ਤੋਂ ਬਾਅਦ ਆ ਜੀ ਫਾਰਮ ਟਰੈਕ 45, ਡਬਲ ਕਲੱਚ ਆ, 2005 ਮਾਡਲ ਆ। ਟਰੈਕਟਰ ਸਾਰਾ ਓਰੀਜਨਲ ਆ, ਸਾਫ਼ ਕੰਡੀਸ਼ਨ ਦਾ ਚੰਗਾ ਟਰੈਕਟਰ ਹੈ। 2,55,000 ਰੁਪਏ ਟਰੈਕਟਰ ਦੀ ਡਿਮਾਂਡ ਆ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ 40 ਤੋਂ 50 ਪੈਸੇ ਤੇ ਮੂਹਰਲੇ ਟਾਇਰ ਹੈਗੇ 60 ਤੋਂ 70 ਪੈਸੇ। ਇਸ ਤੋਂ ਬਾਅਦ ਆ ਜੀ farm track 60, ਡਬਲ clutch, 2008 model. Tractor condition ਦਾ ਸਾਫ਼ ਆ, ਸਾਰਾ ਟਰੈਕਟਰ ਪੂਰਾ ਚੰਗਾ ਓਰੀਜਨਲ ਟਰੈਕਟਰ, ਸਿੰਪਲ ਸਟੀਅਰਿੰਗ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ 50 ਤੋਂ 60 ਪੈਸੇ ਤੇ ਮੂਹਰਲੇ ਟਾਇਰ ਹੈਗੇ 70 ਤੋਂ 80 ਪੈਸੇ। 2,80,000 ਰੁਪਏ ਬਈ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਆ ਗਈ ਏਸ 450 DI, simple steering 'ਚ, ਡਬਲ ਕਲੱਚ ਆ, 2010-11 ਮਾਡਲ ਆ ਜੀ। ਡਿਸਕ ਬ੍ਰੇਕਾਂ ਨੇ।
ਟਰੈਕਟਰ ਪੂਰਾ ਸਾਫ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਟਾਇਰ ਹੈਗੇ 70 ਤੋਂ 80 ਪੈਸੇ। 2,40,000 ਰੁਪਏ ਵੀ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਇਹ ਸੋਨਾਲੀਕਾ 750, side gear, double distributor, double clutch, 2006 model, simple steering, demand ਆ 2,85,000 ਰੁਪਿਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 35 ਤੋਂ 40 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਦਾ ਚੰਗਾ ਟਰੈਕਟਰ, 2006 ਮਾਡਲ ਆ। ਇਸ ਤੋਂ ਬਾਅਦ ਜੀ ਸਵਰਾਜ 724 FE, model 2008, Haryana number ਆ। ਟਰੈਕਟਰ ਦੇ ਟਾਇਰ ਪਏ 35 ਤੋਂ 40 ਪੈਸੇ। 1,80,000 ਰੁਪਏ ਵੀ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਦਾ ਚੰਗਾ ਟਰੈਕਟਰ ਹੈ ਸਵਰਾਜ 724। ਇਸ ਤੋਂ ਬਾਅਦ ਇਹ mini 60 RX, 2014 model, power steering, ਮਗਰਲੇ ਟਾਇਰ ਬਿਲਕੁਲ ਨਵੇਂ ਆ। 2014 ਮਾਡਲ ਆ ਤੇ ਮੂਹਰਲੇ ਟਾਇਰ ਹੈਗੇ 50 ਤੋਂ 60 ਪੈਸੇ। ਡਿਮਾਂਡ ਆ 3,65,000 ਰੁਪਿਆ। ਇਸ ਤੋਂ ਬਾਅਦ ਇਹ ਸਵਰਾਜ 744, 2009 ਮਾਡਲ, ਪੰਜਾਬ ਨੰਬਰ, ਸਿੰਪਲ ਸਟੀਅਰਿੰਗ ਚ, ਮਗਰਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ ਹੈਗੇ 50 ਤੋਂ 60 ਪੈਸੇ। 3,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਦਾ। ਇਸ ਤੋਂ ਬਾਅਦ ਲੱਗੀ ਫਾਰਮ ਟਰੈਕ 60, ਮਾਡਲ 2008। ਟਰੈਕਟਰ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਕੰਡੀਸ਼ਨ ਪੱਖੋਂ ਪੂਰਾ ਸਾਫ ਆ। ਮੂਹਰਲੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਆ, ਮਗਰਲੇ ਟਾਇਰ ਹੈਗੇ 70 ਤੋਂ 80 ਪੈਸੇ। ਡਬਲ ਕਲੱਚ ਆ। 2,90,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਸ ਤੋਂ ਬਾਅਦ ਲੱਗੇ ਸਵਰਾਜ 855, 2018 ਮਾਡਲ, ਡਬਲ ਕਲੱਚ ਟਰੈਕਟਰ ਵੀ ਨੰਬਰ ਬਾਹਰ ਦਾ, ਵੈਸਟ ਬੰਗਾਲ ਦਾ ਨੰਬਰ ਹੈਗਾ। 2018 ਮਾਡਲ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਹੈਗਾ, ਚੰਗੀ ਕੰਡੀਸ਼ਨ ਦਾ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 50 ਤੋਂ 60 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ, ਬਾਕੀ ਟਰੈਕਟਰ ਸਾਫ਼ ਹੈਗਾ। ਡਿਮਾਂਡ ਦੀ ਗੱਲ ਕਰੀਏ, 3,50,000 ਰੁਪਏ ਵੀ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ, ਆਪਣੇ ਨਾਲ ਕਰ ਲਿਓ ਸੰਪਰਕ। ਜਿੰਨੇ ਵੀ ਤੁਹਾਨੂੰ ਆਹ ਟਰੈਕਟਰ ਦਿਖਾਏ ਨਾ ਬਈ, ਸਾਰੇ ਟਰੈਕਟਰ ਆਪਣੇ ਨਾਲ ਕਰ ਲਿਓ ਸੰਪਰਕ। ਮੌਕੇ ਤੇ ਵੀ ਸਾਰੇ ਟਰੈਕਟਰ 'ਚ ਮਾਣ ਤਾਣ ਕਰਾ ਦਾਂਗੇ ਤੇ ਟਰੈਕਟਰ ਖਰੀਦਣ ਵੇਚਣ ਲਈ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਹੋ। ਮੈਂ ਤੁਹਾਡਾ ਬਈ ਆਪਣਾ Sandhu Talwandi Sabo. ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।